ਚੰਗਾ ਦੋਸਤੋ, ਤੇ ਫੇਸਬੁੱਕ ਤੇ ਜੁੜੇ ਮੇਰੇ ਸਾਰੇ ਭੈਣ ਭਰਾਵੋ ਤੇ ਮੇਰੇ ਰੱਬ ਵਰਗੇ ਭਰਾ ਬਣੇ ਜਿਹੜੇ ਹੈਗੇ ਆ ਪੱਗਵੜ ਭਰਾ ਬਾਈ Manohar Singh U S A, Gursewak Singh Sekhi Chak Bhagtu, ਤੇ ਜਿਨ੍ਹਾਂ ਨੇ ਮੇਰੇ ਤੇ ਬਹੁਤ ਵੱਡਾ ਉਪਕਾਰ ਕੀਤਾ, ਉਹਨਾਂ ਦੇ ਵਿੱਚ ਆਉਂਦੇ ਨੇ ਜੀ ਸਭ ਤੋਂ ਉੱਪਰਲੀ ਲੜੀ 'ਚ Gursewak Singh M D Doon public school Kalyan Sukha, ਤੇ ਨਾਲ ਜਿਹੜਾ ਹੈਗਾ ਜੀ ਸਾਡੇ ਪਿੰਡ ਦਾ ਮੁੰਡਾ ਡੈਰੀ ਵਾਲਾ ਗੁਰਤੇਜ ਗੋਰਾ ਭੁੱਲਰ, ਉਹਨੇ ਮੇਰੇ ਤੇ ਬੜਾ ਉਹ ਕੀਤਾ, ਤੇ ਧਰਮਪਾਲ ਸਿੰਗਲਾ, ਉਹਨੇ ਮੈਨੂੰ ਇੰਨਾ ਮਤਲਬ ਕਰਿਆਨੇ ਕਰੂਨਾ ਕੋਈ ਵੀ ਚੀਜ਼ ਲੈ ਕੇ ਇੰਨਾ ਰੇਟ ਸਹੀ ਲਾਇਆ, ਮੇਰੇ ਮਾੜੇ ਸਮੇਂ 'ਚ ਮਦਦ ਕੀਤੀ ਹੈ। ਪਰ ਦੋਸਤੋ ਅੱਜ ਮੈਂ ਹਾਰ ਗਿਆ। ਤੇ ਅੱਜ ਮੈਂ ਗਲਤ ਕਦਮ ਵੀ ਕਹਿ ਸਕਦੇ ਹੋ ਤੁਸੀਂ, ਤੇ ਪਰ ਮਜਬੂਰ ਸੀ ਮੈਂ, ਬੇਵੱਸ ਹੋ ਗਿਆ ਸੀਗਾ। ਮੈਨੂੰ ਕਈ ਸਾਲ ਹੋ ਗਏ ਜਿਹੜਾ ਇਸ ਸਿਸਟਮ ਦੇ ਨਾਲ ਲੜਦਾ। ਮੈਂ ਇੱਕ ਵਾਰੀ ਤੁਹਾਨੂੰ ਫੇਰ ਯਾਦ ਕਰਾ ਦਿਆਂ, ਵੈਸੇ ਮੈਂ ਵੀਡੀਓ ਪਾਈ ਹੈ ਲੰਬੀ, ਪਰ ਫੇਰ ਵੀ ਮੈਂ ਤੁਹਾਨੂੰ ਕਹਿ ਦਿਆਂ ਕਿ ਮੈਨੂੰ ਬਰਬਾਦ ਕਰਨ ਵਾਲੇ ਡਾਕਟਰ ਰਣਜੀਤ ਸਿੰਘ ਨੀਟਾ, ਪੁੱਤਰ ਧੰਨਾ ਸਿੰਘ ਵਾਸੀ ਭੁੱਚੋ ਮੰਡੀ, ਜੋ ਕਿ ਪਿੱਛਾ ਉਹਨਾਂ ਦਾ ਜੀਰਕਪੁਰ ਦਾ ਸੀ, ਉਹਨਾਂ ਦੇ ਬ੍ਰਦਰ ਪੀ ਐਸ ਮਿੱਠਾ, ਜਿਹੜੇ ਕਿ ਐਨ ਆਈ ਨਿਊਜ਼ ਦੇ, ਏਸ਼ੀਅਨ ਨਿਊਜ਼ ਦੇ ਨਿਊਜ਼ ਏਜੰਸੀ ਦੇ ਮੈਂਬਰ ਵੀ ਰਹੇ ਨੇ, ਤੇ ਹੁਣ ਉਹਨਾਂ ਦਾ ਅਖਬਾਰ ਆ ਸਾਂਝੀ ਖਬਰ। ਉਹ ਦੋਨਾਂ ਨੇ ਮੈਨੂੰ ਬਹੁਤ ਹੀ ਬਰਬਾਦ ਕੀਤਾ। ਮੇਰਾ ਸਾਰਾ ਪੈਸਾ ਜਾਣੀ ਜ਼ਮੀਨ ਜਾਇਦਾਦ ਵੇਚ ਕੇ, ਸੋਨਾ ਚੱਪਾ ਪਕਾ ਕੇ ਉਹਨਾਂ ਨੇ ਮੇਰਾ ਲਵਾਤਾ। ਤੇ ਇੱਕ ਇੱਥੇ ਜਿਹੜਾ ਹੈਗਾ ਜੀ Gurvinder Bhatia, Bhatia multi purpose store ਵਾਲਾ, ਉਹਨੇ ਮੇਰਾ ਸਾਢੇ ਅੱਠ ਲੱਖ ਰੁਪਈਆ ਜਿਹੜਾ ਜੀ ਦੱਬ ਲਿਆ, ਜਾਣੀ ਬਾਈ ਭਿੰਦਰ ਨੇ ਦਵਾਏ ਸੀਗੇ, ਤੇ ਫਾਰਮੈਲਿਟੀ ਵਾਸਤੇ ਉਹਨੇ ਮੇਰੇ ਦੁਕਾਨ ਨਾਲ ਸ਼ੋਰੂਮ ਨਾਂ ਵੀ ਕਰਾਤਾ ਸੀ, ਪਰ ਕੁਛ ਨਹੀਂ ਨਿਬੜਿਆ। ਤੇ ਇੱਕ ਬੰਦਾ ਉਹ ਜਿਹੜਾ ਮੈਨੂੰ ਬਰਬਾਦ ਕਰਨ ਵਾਲਿਆਂ ਦੇ ਵਿੱਚ ਗੁਰਵਿੰਦਰ ਸਿੰਘ ਭਾਟੀਆ, ਤੇ ਉਹ ਨਥਾਣੇ ਤੋਂ, ਤੇ ਭੁੱਚੋ ਦੇ ਜਾਨੀ ਦੋ ਇਹ ਬੰਦੇ ਆ, ਪੀ ਐਸ ਮਿੱਠਾ ਉਹਨਾਂ ਦਾ ਭਰਾ, ਉਹਨਾਂ ਨੇ ਬਰਬਾਦ ਕਰਤਾ ਮੈਨੂੰ। ਅੱਜ ਮੈਂ ਬੱਚਿਆਂ ਦਾ ਕੋਈ ਸ਼ੌਂਕ ਨਹੀਂ ਪੂਰਾ ਕਰ ਸਕਦਾ, ਕੋਈ ਉਹਨਾਂ ਦੀ ਜ਼ਰੂਰਤ ਨਹੀਂ ਪੂਰੀ ਕਰ ਸਕਦਾ। ਤੇ ਇੱਕ ਮੇਰਾ ਜਾਣੀ ਛੋਟਾ ਭਰਾ ਬਣਾਇਆ ਵਾ ਸੀ ਜਿਹੜਾ ਬਚਪਨ ਤੋਂ ਲੈ ਕੇ, ਗੁਰਸ਼ਰਨ ਲਾਲੀ, ਉਹਨੇ ਮੇਰੇ ਨਾਲ ਬਹੁਤ ਵੱਡਾ ਧੋਖਾ ਕੀਤਾ। ਜਿਹੜੀ ਗਦਾਰੀ ਹੈ ਮੈਥੋਂ ਬਰਦਾਸ਼ਤ ਨਹੀਂ ਹੋਈ, ਤੇ ਅੱਜ ਮੈਂ ਜਿਹੜਾ ਹੈਗਾ ਜੀ ਆਪਣੀ ਜੀਵਨ ਲੀਲਾ ਖਤਮ ਕਰ ਰਿਹਾ। ਇਸ ਤੋਂ ਪਹਿਲਾਂ ਜਿਹੜੀ ਵੀਡੀਓ ਪਾਈ ਹੈ ਮੈਂ, ਉਹ ਵੀਡੀਓ ਸੌਰੀ, ਕੈਮਰਾ ਉਧਰ ਨੂੰ ਚਲਾ ਗਿਆ ਸੀ। ਜਿਹੜੀ ਵੀਡੀਓ ਪਾਈ ਹੈ ਮੈਂ ਪਹਿਲਾਂ ਇਸ ਤੋਂ, ਉਹਦੇ ਵਿੱਚ ਸਾਰਾ ਕੁਝ ਬੋਲਿਆ ਜੀ ਮੈਂ, ਕਿਉਂਕਿ ਮੈਂ ਜਿਹੜਾ ਕਦਮ ਚੱਕ ਲਿਆ ਜੀ, ਮੈਂ ਜਾਣੀ ਪੁਆਇਜ਼ਨ ਜ਼ਹਿਰੀਲੀ ਚੀਜ਼ ਖਾ ਚੁੱਕਿਆ। ਹੁਣ ਇਹ ਤਾਂ ਪਰਮਾਤਮਾ ਨੂੰ ਪਤਾ ਕਿ ਮੈਨੂੰ ਜਿਹੜਾ ਹੈਗਾ ਜੀ ਉਹਨਾਂ ਨੇ ਸਾਹ ਬਖਸ਼ਣਾ ਕਿ ਕੀ ਕਰਨਾ। ਤੇ ਮੈਂ ਸਾਰੇ ਦੋਸਤਾਂ, ਮਿੱਤਰਾਂ, ਭੈਣ ਭਰਾਵਾਂ ਨੂੰ ਕਹਿਣਾ ਕਿ ਜਿਹੜਾ ਹੈਗਾ ਜਿਹੜੀ ਮੈਂ ਵੀਡੀਓ ਪਾਈ ਉਹ ਸਾਰਿਆਂ ਨਾਲ ਨੇ ਸ਼ੇਅਰ ਕਰਕੇ ਭਗਵੰਤ ਮਾਨ ਜੀ ਤੱਕ ਪਹੁੰਚਾਉਣੀ, ਕਿਉਂਕਿ ਉਹਨਾਂ ਨੇ ਵਾਅਦਾ ਕੀਤਾ ਸੀ ਮੇਰੇ ਨਾਲ ਕਿ ਜਦੋਂ ਸਾਡੀ ਸਰਕਾਰ ਆ ਗਈ ਤੇਰਾ ਹੱਲ ਕਰ ਦਿਆਂਗੇ। ਮੈਂ ਉਹਨਾਂ ਨਾਲ ਪਰਸਨਲ ਗੱਲ ਕੀਤੀ ਸੀ ਦੋ ਹਜ਼ਾਰ ਸੋਲਾਂ ਦੇ ਵਿੱਚ, ਤੇ ਪਰ ਹ ਮੈਂ ਢਾਈ ਸਾਲ ਹੋ ਗਏ, ਤਿੰਨ ਸਾਲ ਹੋ ਗਏ ਉਹਨਾਂ ਨੂੰ ਮਿਲਣ ਦੀ ਕੋਸ਼ਿਸ਼ ਕਰ ਰਿਹਾ, ਨਹੀਂ ਮਿਲ ਸਕਿਆ। ਸੋ ਮੈਂ ਇੰਨਾ ਦੁੱਖ ਜਿਹੜਾ ਸੀਗਾ ਜੀ ਝੱਲ ਨਹੀਂ ਸਕਦਾ ਸੀ, ਕਿਉਂਕਿ ਮੈਂ ਹੈਂਡੀਕੈਪਡ ਬੰਦਾ। ਇੱਥੋਂ ਤੱਕ ਕਿ ਮੈਂ ਵੀਡੀਓ ਦੇ ਵਿੱਚ ਵੀ ਦੱਸਿਆ ਕਿ ਮੇਰੇ ਬੱਚਿਆਂ ਦੀਆਂ ਨੀਕਰਾਂ ਵੀ ਫਟੀਆਂ ਪਈਆਂ, ਜਿਹੜੀਆਂ ਉਹ ਵਿਚਾਰੇ ਪਾਟੀਆਂ ਪਾ ਰਹੇ ਨੇ, ਤੇ ਜਿਹੜੇ ਬਾਪ ਦੀ ਇੰਨੀ ਹੈਸੀਅਤ ਨਹੀਂ ਹੈਗੀ ਉਹਨੂੰ ਫਿਰ ਜਿਉਣ ਦਾ ਕੀ ਹੱਕ ਹੈ ਜੀ। ਤੇ ਅੱਜ ਮੈਂ ਜਿਹੜੀ ਜ਼ਹਿਰੀਲੀ ਚੀਜ਼ ਇੱਕ ਵਾਰੀ ਨਿਗਲ ਲਈ ਹੈਗੀ ਜੀ, ਤੇ ਬਾਕੀ ਪਰਮਾਤਮਾ ਨੂੰ ਪਤਾ, ਜੇ ਉਹਨੇ ਜਾਨ ਬਖਸ਼ਣੀ ਆ ਹੋ ਸਕਦਾ ਬਖਸ਼ ਵੀ ਦੇਵੇ, ਤੇ ਜੇ ਜਾਨ ਜਾਣੀ ਹੈ ਤਾਂ ਹੋ ਸਕਦਾ ਚਲੀ ਵੀ ਜਾਵੇ। ਸੋ ਇੰਨਾ ਕੁ ਜਿਹੜੀ ਮੇਰੀ ਬੇਨਤੀ ਮਨਜ਼ੂਰ ਕਰਿਓ, ਕਿਉਂਕਿ ਇਸ ਤੋਂ ਪਹਿਲਾਂ ਮੈਂ ਦੱਸਿਆ ਸੀਗਾ ਵੀ ਮੈਂ ਵੀਹ ਚਿੱਠੀਆਂ ਵੀ ਕੱਢੀਆਂ, ਜਿਨ੍ਹਾਂ ਦੇ ਵਿੱਚ ਪ੍ਰਧਾਨ ਮੰਤਰੀ, ਰਾਸ਼ਟਰਪਤੀ, ਗ੍ਰਹਿ ਮੰਤਰੀ, ਹਾਈ ਕੋਰਟ ਦੇ ਚੀਫ ਜਸਟਿਸ, ਡੀ ਜੀ ਪੀ, ਮੁੱਖ ਮੰਤਰੀ, ਉਪ ਮੁੱਖ ਮੰਤਰੀ ਤੇ ਸੁਖਬੀਰ ਬਾਦਲ, ਹਰਸਿਮਰਤ ਕੌਰ ਜੀ, ਸਾਡੇ ਹਲਕੇ ਦੇ ਐਮ ਐਲ ਏ ਸਾਡੇ ਤੁੰਗ ਵਾਲੀ ਤੋਂ ਬਲਜਿੰਦਰ ਕੌਰ, ਤੇ ਜਿਹੜੇ ਕਾਂਗਰਸ ਦੇ ਪ੍ਰਧਾਨ ਨੇ ਜਿਹੜੇ ਆਪਣੇ ਰਾਜਾ ਵੜਿੰਗ ਜੀ, ਤੇ ਨਾਲ ਜਿਹੜੇ ਹੈਗੇ ਜੀ ਆਪਣਾ ਸੁਖਪਾਲ ਸਿੰਘ ਖਹਿਰਾ, ਇਹਨਾਂ ਸਾਰਿਆਂ ਨੂੰ ਮੈਂ ਬੇਨਤੀਆਂ ਕਰ ਚੁੱਕਿਆ। ਮਨਦੀਪ ਮੰਨਾ ਜੀ ਨੂੰ ਵੀ ਕਹਿ ਚੁੱਕਿਆ ਕਿ ਮੇਰਾ ਕੋਈ ਹੱਲ ਕਰ ਦਿਓ, ਪਰ ਉਹ ਕਿਸੇ ਨੇ ਵੀ ਕੋਈ ਮੇਰੀ ਜਿਹੜੀ ਹੈ ਬਾਤ ਨਹੀਂ ਪੁੱਛੀ। ਦੋ ਹਜ਼ਾਰ ਸੋਲਾਂ ਤੋਂ ਜਾਣੀ ਕੇਸ ਇੱਕ ਫਾਰਮੈਲਿਟੀ ਚੱਲ ਰਹੀ ਹੈ, ਉਹਦਾ ਕੁਛ ਨਹੀਂ ਹੋ ਸਕਿਆ। ਮੇਰੇ ਕੋਲ ਕੋਈ ਪੈਸਾ ਨਹੀਂ ਲਾਉਣ ਨੂੰ, ਉਹਨਾਂ ਕੋਲ ਥੱਬੇ ਦੇ ਥੱਬੇ ਹੈਗੇ, ਉਹ ਲਾਈ ਜਾਂਦੇ ਨੇ। ਤੇ ਕੁਛ ਬੰਦੇ ਸੀਗੇ ਇੱਥੇ ਜਿਹੜੇ ਮੇਰੇ ਮਤਲਬ ਉੱਤੋਂ ਦਾ ਯਾਰ ਬਣੇ ਵੇ ਸੀਗੇ, ਜਿਨ੍ਹਾਂ ਨੂੰ ਮੈਂ ਅੱਧੀ ਅੱਧੀ ਰਾਤ ਤੱਕ ਬਾਹਰਲੀਆਂ ਸ਼ਰਾਬਾਂ ਪਿਆਉਂਦਾ ਰਿਹਾ। ਉਹ ਜੇ ਮੇਰਾ ਇਹ ਮਤਲਬ ਕੰਮ ਕਰਨਾ ਚਾਹੁੰਦੇ ਤਾਂ ਕਰ ਸਕਦੇ ਸੀ, ਪਰ ਉਹਨਾਂ ਨੇ ਵੀ ਜਿਹੜਾ ਕੋਈ ਸਹਿਯੋਗ ਨਹੀਂ ਦਿੱਤਾ। ਪਰ ਬੇਗਾਨਿਆਂ 'ਤੇ ਕਾਹਦਾ ਦੋਸ਼, ਜਦੋਂ ਠੱਗੀ ਤੋਂ ਬਾਅਦ ਮੇਰਾ ਆਪਣਾ ਭੈਣ ਭਰਾ ਹੀ ਛੱਡ ਕੇ ਮੈਨੂੰ ਚਲੇ ਗਏ ਤੇ ਮੇਰੇ ਬਜ਼ੁਰਗ ਬਾਪ ਨੂੰ ਛੱਡ ਕੇ ਚਲੇ ਗਏ, ਤਾਂ ਫੇਰ ਕਿਸੇ 'ਤੇ ਕਾਹਦਾ ਦੋਸ਼ ਹੈ ਜੀ। ਤੇ ਦੋਸਤੋ, ਸੱਚੀ ਗੱਲ ਇਹ ਹੈ ਕਿ ਮੈਂ ਜ਼ਹਿਰੀਲੀ ਚੀਜ਼ ਨਹੀਂ, ਸਲਫਾਸ ਦੀਆਂ ਗੋਲੀਆਂ ਨਿਗਲ ਚੁੱਕਿਆ। ਹਾਲ ਤੱਕ ਮੈਨੂੰ ਕੋਈ ਚੀਜ਼ ਨਹੀਂ ਮਤਲਬ ਮਹਿਸੂਸ ਹੋਈ, ਹੋ ਸਕਦਾ ਇੱਕ ਦੋ ਮਿੰਟਾਂ ਦੇ ਵਿੱਚ ਕੋਈ ਹੋ ਜੇ। ਤੇ ਮੈਂ ਸਾਰੇ ਭੈਣ ਭਰਾਵਾਂ ਨੂੰ ਬੇਨਤੀ ਕਰਦਾ ਵੀ ਇਹ ਵੀ ਵੀਡੀਓ ਤੇ ਉਹ ਵੀ ਵੀਡੀਓ ਜਿਹੜੀ ਹੈ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਹੋਰਾਂ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਨੀ, ਸਿਮਰਤ ਕੌਰ ਜੀ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਨੀ, ਕਿਉਂਕਿ ਉਹਨਾਂ ਨੂੰ ਵੀ ਚਿੱਠੀ ਲਿਖੀ ਸੀ। ਤੇ ਇੱਥੋਂ ਤੱਕ ਕਿ ਮੈਂ ਰਾਜਾ ਵੜਿੰਗ ਦੇ ਘਰ ਵਾਲੇ ਨੂੰ ਵੀ ਘਰੇ ਵੀ ਚਿੱਠੀ ਪਾਈ ਸੀ, ਪਿੰਡ ਵੀ, ਪਰ ਕਿਤੇ ਵੀ ਮੇਰਾ ਕੋਈ ਹੱਲ ਨਹੀਂ ਹੋਇਆ।
ਤੇ ਮੈਂ ਜਿਹੜਾ ਜੀ ਇਹ ਪਾਕੇ ਕੱਟ ਰਹੀ ਜ਼ਿੰਦਗੀ ਤੋਂ ਬਹੁਤ ਅੱਕ ਚੁੱਕਿਆ ਤੇ ਮੈਂ ਆਪਣੀ ਅੱਜ ਜੀਵਨ ਲੀਲਾ ਖਤਮ ਕਰਨ ਲੱਗਿਆ ਜੀ। ਤੇ ਤੁਹਾਨੂੰ ਜਿਵੇਂ ਮੈਂ ਪਹਿਲਾਂ ਦੱਸਿਆ ਕਿ ਮੈਂ ਗੋਲੀਆਂ ਨਿਗਲ ਹੀ ਲਈਆਂ ਹੈਗੀਆਂ ਤੇ ਮੈਂ ਆਪਣੇ ਫਾਦਰ ਸਾਹਿਬ ਤੋਂ ਦੋਨੇ ਹੱਥ ਜੋੜ ਕੇ ਉਹਨਾਂ ਦੇ ਪੈਰਾਂ ਤੇ ਸਿਰ ਰੱਖ ਕੇ ਮਾਫੀ ਮੰਗਦਾ ਕਿ ਬਾਪੂ ਜੀ, ਮੈਨੂੰ ਮਾਫ ਕਰ ਦਿਓ, ਮੈਂ ਤੁਹਾਡੇ ਤੋਂ ਮਾਫੀ ਮੰਗਣ ਯੋਗ ਤਾਂ ਨਹੀਂ। ਤੁਸੀਂ ਸਾਰੀ ਉਮਰ ਮੇਰਾ ਪਿਸ਼ਾਬ ਡੋਲ੍ਹਦੇ ਰਹੇ, ਪਰ ਜਦੋਂ ਤੁਹਾਨੂੰ ਸਾਂਭਣ ਦੀ ਦਿਨ ਆਏ ਤਾਂ ਉਦੋਂ ਮੈਂ ਜਿਹੜਾ ਵੱਡਾ ਫੈਸਲਾ ਕਰ ਲਿਆ। ਸੋ ਮੈਨੂੰ ਹੋ ਸਕਿਆ ਤਾਂ ਮਾਫ ਕਰ ਦਿਓ, ਮੈਂ ਤੁਹਾਨੂੰ ਕੋਈ ਜ਼ਿਆਦਾ ਜ਼ੋਰ ਤਾਂ ਨਹੀਂ ਪਾ ਸਕਦਾ ਕਿਉਂਕਿ ਗੱਲ ਬਹੁਤ ਵੱਡੀ ਹੈ। ਤੇ ਪਰ ਮੈਂ ਪਰਮਾਤਮਾ ਅੱਗੇ ਇਹੀ ਦੁਆ ਕਰਦਾ ਕਿ ਤੁਹਾਡੀ ਉਮਰ ਬਹੁਤ ਲੰਬੀ ਹੋਵੇ, ਮੇਰੇ ਮੇਰੀ ਉਮਰ ਜਿਹੜੀ ਹੈ ਉਹ ਤੁਹਾਨੂੰ ਲੱਗ ਜੇ ਸਾਰੀ। ਤੇ ਦੋਸਤੋ, ਜਿਹੜੀਆਂ ਦੁੱਖ ਤਕਲੀਫਾਂ ਬਹੁਤ ਜ਼ਿਆਦਾ ਆਈਆਂ, ਇੰਨਾ ਨਾ ਸਹਿਣਯੋਗ ਕੰਮ ਹੋ ਗਿਆ ਜੀ, ਕਿਉਂਕਿ ਪਿੰਡ ਨੇ ਤੇ ਸਮਾਜ ਨੇ ਵੀ ਨਕਾਰਤਾ ਸਾਰੇ ਪਰਿਵਾਰ ਨੂੰ, ਤੇ ਆਪਦੇ ਰਿਸ਼ਤੇਦਾਰਾਂ, ਦੋਸਤਾਂ, ਮਿੱਤਰਾਂ ਨੇ ਵੀ ਜਿਹੜਾ ਹੈਗਾ ਜੀ ਉਹ ਜਮਾਂ ਹੀ ਭੁੱਲ ਭੁਲਾ ਕੇ ਨਕਾਰਤਾ ਉਹਨਾਂ ਨੇ ਵੀ, ਪਿੰਡ ਨੇ ਵੀ ਨਕਾਰਤਾ, ਸਮਾਜ ਨੇ ਵੀ ਨਕਾਰਤਾ, ਤਾਂ ਉਹ ਬੰਦਾ ਜਿਊਂਗਾ ਕਿਵੇਂ ਜੀ? ਤੇ ਸੋ ਅੱਜ ਮੈਂ ਜਿਹੜਾ ਜੀ ਆਪਣੀ ਜੀਵਨ ਲੀਲਾ ਖਤਮ ਕਰਨ ਲੱਗਾ, ਕਿਉਂਕਿ ਮੈਂ ਉਹ ਚਿੱਠੀਆਂ ਦੇ ਵਿੱਚ ਜਿਹੜੀਆਂ ਵੀਹ ਚਿੱਠੀਆਂ ਮੈਂ ਤੈਨੂੰ ਗਿਣਾ ਕੇ ਹਟਿਆ, ਉਹਨਾਂ ਦੇ ਵਿੱਚ ਵੀ ਮੈਂ ਇਹੀ ਮੰਗ ਕੀਤੀ ਸੀ ਵੀ ਜਾਂ ਤਾਂ ਮੇਰਾ ਕੋਈ ਹੱਲ ਕਰੋ, ਮੇਰੇ ਬੱਚਿਆਂ ਦੀ ਜ਼ਿੰਦਗੀ ਵਾਸਤੇ ਕੁਛ ਨਾ ਕੁਛ ਮੈਂ ਕਰੋ ਬਣ ਸਕੇ, ਤੇ ਨਹੀਂ ਤਾਂ ਮੈਨੂੰ ਜਿਹੜਾ ਇੰਨਾ ਕੁ ਤਾਂ ਕਰ ਸਕਦੇ ਹੋ ਵੀ ਤੁਸੀਂ ਹਾਈ ਕੋਰਟ ਤੋਂ ਜਾਂ ਸਮਰੀ ਸੁਪਰੀਮ ਕੋਰਟ ਤੋਂ ਮੈਨੂੰ ਜਿਹੜੀ ਹੈ ਸਾਰੇ ਪਰਿਵਾਰ ਦੀ ਆਤਮ ਹੱਤਿਆ ਦੀ ਜਿਹੜੀ ਹੈਗੀ ਜੀ ਮਨਜ਼ੂਰੀ ਲੈ ਕੇ ਦੇ ਦਿਓ, ਅਸੀਂ ਸਾਰਾ ਪਰਿਵਾਰ ਇੱਕੇ ਦਿਨ ਹੀ ਜਿਹੜਾ ਖਤਮ ਹੋ ਜਾਈਏ ਤਾਂ ਕਿ ਜਿਹੜਾ ਝੰਜਟ ਹੀ ਮੁੱਕ ਜੇ। ਪਰ ਉਹ ਵੀ ਨਹੀਂ ਹੋਇਆ, ਚਿੱਠੀਆਂ ਬਹੁਤ ਪਾਈਆਂ। ਆ ਬਾਈ ਜੀ, ਮੈਨੂੰ ਵੀ ਪਤਾ ਸੰਦੀਪ ਭੁੱਲਰ ਜੀ ਜ਼ਿੰਦਗੀ ਦੁਬਾਰਾ ਨਹੀਂ ਮਿਲਣੀ, ਬਹੁਤ ਔਖਾ ਮਰਨਾ, ਪਰ ਵੀਰੇ ਤੁਸੀਂ ਸ਼ਾਇਦ ਨਹੀਂ ਸਮਝ ਸਕਦੇ, ਤੁਸੀਂ ਵੀ ਮੇਰੇ ਨਾਲ ਵਿਚਰੇ ਹੋ। ਤੁਹਾਡੀ ਵੀ ਮੈਂ ਕੋਈ ਗੱਲਬਾਤ ਸੁਣੀ ਸੀ, ਤੁਸੀਂ ਜਿਹੜੀ ਕਹੀ ਸੀ ਉਹ ਵੀ ਮੇਰੇ ਜਿਹੜੀ ਹੈ ਜੀ ਕਾਲਜੇ ਵੱਜੀ ਸੀ। ਇੱਕ ਦਿਨ ਤੁਸੀਂ ਜਦੋਂ ਆਪਾਂ ਮੇਲਾ ਕਰਾ ਰਹੇ ਸੀ ਬਾਈ ਸੰਦੀਪ, ਤੇ ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਸੀ ਮੇਰੇ ਕੋਲ ਦੇਣ ਨੂੰ ਕੁਛ ਨਹੀਂ ਹੈਗਾ ਯਾਰ, ਵੀ ਮੈਂ ਤਾਂ ਗੱਡੀ ਲਿਆ ਸਕਦਾ ਜਾਂ ਘਰੇ ਮੀਟਿੰਗ ਕਰਾ ਸਕਦਾ, ਵੀ ਚਾਹ ਪਾਣੀ ਪਿਆ ਦੂੰਗਾ। ਤੇ ਪਰ ਤੁਸੀਂ ਇੱਕੀ ਸੌ ਰੁਪਏ ਪਿੱਛੇ ਜਿਹੜਾ ਹੈਗਾ ਜੀ ਸਾਡੇ ਘਰਾਂ ਦੇ ਬੰਦੇ ਖੜੇ ਸੀ ਉੱਥੇ ਜਿਹੜੀਆਂ ਮੈਨੂੰ ਗੱਲਾਂ ਕਹੀਆਂ ਬਾਈ, ਮੈਂ ਤੁਹਾਡੇ ਤੇ ਵੀ ਕੋਈ ਗੁੱਸਾ ਨਹੀਂ, ਕਿਉਂਕਿ ਉਹ ਜਦੋਂ ਸਮਾਜ ਨੇ ਸਾਰਿਆਂ ਨੇ ਨਕਾਰਤਾ ਤਾਂ ਫਿਰ ਤੁਸੀਂ ਵੀ ਤਾਂ ਸਮਾਜ 'ਚ ਹੀ ਹੋਣੇ, ਤੁਹਾਡੀ ਕੋਈ ਗਲਤੀ ਨਹੀਂ। ਪਰ ਇੰਨਾ ਕੁ ਜ਼ਰੂਰ ਕਹਿਣਾ ਮੈਂ ਕਿ ਯਾਰ ਤੁਸੀਂ ਜਿਹੜੀਆਂ ਗੱਲਾਂ ਕਹੀਆਂ ਮੈਨੂੰ ਬਹੁਤ ਦੁੱਖ ਹੋਇਆ, ਕਿਉਂਕਿ ਮੈਂ ਤੁਹਾਡੇ ਨਾਲ ਖੜਾ ਹੀ ਇਸ ਕਰਕੇ ਸੀ ਕਿ ਮੈਂ ਤਾਂ ਆਹ ਕੰਮ ਕਰ ਸਕਦਾ ਇੰਨਾ ਕੁ, ਕਿਉਂਕਿ ਬਖਤੜੀ ਵਾਲੇ ਦਾ ਪ੍ਰੋਗਰਾਮ ਕਰਾਉਣਾ ਸੀ ਤਾਂ ਮੈਂ ਉਹ ਤੋਂ ਘੱਟ ਕਰਾਇਆ। ਲੱਖ ਰੁਪਏ ਤੋਂ ਮੈਂ ਤੁਹਾਨੂੰ ਪੈਂ ਇਕੱਤੀ ਹਜ਼ਾਰ 'ਤੇ ਲੈ ਕੇ ਆਂਦਾ। ਹੋਰ ਕਿਸੇ ਦੀ ਕੋਈ ਜਾਣ ਪਛਾਣ ਨਹੀਂ ਸੀ। ਤੇ ਤੁਸੀਂ ਬਾਈ ਜੀ ਬਹੁਤ ਮੇਰੇ ਨਾਲ ਜਿਹੜੀਆਂ ਵਧੀਕੀਆਂ ਉਦੋਂ ਵੀ ਕੀਤੀਆਂ ਛੋਟੀਆਂ ਛੋਟੀਆਂ ਗੱਲਾਂ ਤੇ। ਤੁਸੀਂ ਪਹਿਲੀ ਵਾਰ ਇਹੋ ਜਿਹੇ ਪ੍ਰੋਗਰਾਮਾਂ 'ਚ ਆਏ ਸੀਗੇ। ਅਸੀਂ ਬੜੇ ਮੇਲੇ ਕਰਾਇਆ, ਸਾਨੂੰ ਪਤਾ ਇਹ ਗੱਲਾਂ ਛੋਟੀਆਂ ਹੁੰਦੀਆਂ। ਇੱਥੋਂ ਤੱਕ ਕਿ ਤੁਸੀਂ ਬੈਜ ਵੀ ਲੁਕੋ ਲਏ ਸੀ, ਕਹਿੰਦੇ ਬੈਜ ਮੁੱਕ ਗਏ। ਬੈਜ ਵੀ ਮੇਰੇ ਯਾਰ ਘਰਾਂ ਦਾ ਜਿਹੜਾ ਮੇਰਾ ਲੀਲਾ ਚਾਚਾ ਦਰੋਗਿਕਾ, ਉਹਨੇ ਮੇਰੇ ਲਾਇਆ, ਪਰ ਮੈਂ ਉਹਨੂੰ ਕਿਹਾ ਸੀ ਵੀ ਜਦੋਂ ਉਹ ਕਹਿੰਦੇ ਹੈ ਨਹੀਂ ਤਾਂ ਨਾ ਲਾਓ। ਤੁਸੀਂ ਬਾਈ ਜੀ ਬਹੁਤ ਮੇਰੇ ਨਾਲ ਜਿਹੜੀਆਂ ਮਤਲਬ ਗੱਲਾਂ ਬਾਤਾਂ ਹੋਈਆਂ ਕੀਤੀਆਂ ਵੀ ਜਦੋਂ ਇਹਨੇ ਕੁਛ ਪੈਸੇ ਨਹੀਂ ਦਿੱਤੇ ਤਾਂ ਆਪਾਂ ਇਹਨੂੰ ਜਿਹੜਾ ਮੂਹਰੇ ਨਹੀਂ ਹੋਣ ਦੇਣਾ। ਬਾਈ ਜੀ, ਮੈਂ ਮੂਹਰੇ ਕਿਵੇਂ ਹੋ ਸਕਦਾ? ਹੈਂਡੀਕੈਪਟ ਬੰਦਾ ਕੀ ਕਰ ਸਕਦਾ? ਇੱਕ ਘਰੋਂ ਮਜਬੂਰ। ਬਾਈ ਜੀ, ਹੈਂਡੀਕੈਪਟ ਬੰਦੇ ਨਾਲ ਤਾਂ ਚਾਰ ਕਦਮ ਵੀ ਨਹੀਂ ਕੋਈ ਤੁਰ ਸਕਦਾ। ਸੋਨੂੰ ਵੀ ਯਾਦ ਹੋਊ। ਮੈਂ ਤੁਹਾਨੂੰ ਇੱਕ ਗੱਲ ਹੋਰ ਯਾਦ ਕਰਾ ਦਿਆਂ ਕਿ ਤੂੰ ਆਪਾਂ ਜਦੋਂ ਗਏ ਸੀਗੇ ਬਖਤੜੀ ਵਾਲਿਆਂ ਨੂੰ ਪੈਸੇ ਦੇਣ ਗਏ ਸੀ ਬਹਿਮੇ ਸਰ ਜੇ, ਤੇ ਉਦੋਂ ਵੀ ਤੁਸੀਂ ਮੈਨੂੰ ਨਾਲ ਨਹੀਂ ਸਿਰਾਇਆ ਦੂਜੇ ਪੈਲਸ ਜਾਣ ਵਾਸਤੇ, ਤੇ ਮੈਂ ਤੁਹਾਡੇ ਮਗਰ ਮਗਰ ਕਾਫੀ ਦੂਰ ਰਹਿ ਗਿਆ ਸੀ। ਤੁਸੀਂ ਆਪ ਹੀ ਖੁਦ ਹੀ ਜਾਣਦੇ ਹੋ ਕਿ ਹੈਂਡੀਕੈਪਟ ਬੰਦੇ ਦੀ ਜਿਉਣਾ ਬਹੁਤ ਔਖਾ ਹੁੰਦਾ। ਤੇ ਜਿਹੜੇ ਮੇਰੇ ਕੋ ਭਰਾ ਮੈਨੂੰ ਮੋਹ ਕਰਦੇ ਆ, ਉਹਨਾਂ ਨੂੰ ਮੈਂ ਇਹੀ ਕਹਿਣਾ ਕਿ ਮੇਰੇ ਬੱਚੇ ਦਾ ਥੋੜਾ ਬਹੁਤਾ ਸਿਰ ਤੇ ਉਹਨਾਂ ਦੇ ਹੱਥ ਰੱਖਿਓ।